ਮੇਰੇ ولوں ਮੇਰੇ ਸਾਰੇ ਪਿਆਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਅੱਜ ਕੱਲ੍ਹ ਗੱਲ ਚੱਲਦੀ ਪਈ ਆ 26 ਜਨਵਰੀ ਦੀ। ਬਹੁਤ ਸਾਰੇ ਲੋਕ ਇੱਕ ਦੂਸਰੇ ਨੂੰ ਵਧਾਈਆਂ ਵੀ ਦਿੰਦੇ ਹੋਣਗੇ ਵੀ 26 ਜਨਵਰੀ ਦੀਆਂ ਵਧਾਈਆਂ, 26 ਜਨਵਰੀ ਦੀਆਂ ਵਧਾਈਆਂ। ਪਰ ਮੇਰੇ ਹਿਸਾਬ ਨਾਲ 26 ਜਨਵਰੀ ਦੀਆਂ ਸਾਨੂੰ ਕੋਈ ਖਾਸ ਵਧਾਈਆਂ ਨਹੀਂ ਹੈਗੀਆਂ। ਸਾਡੇ ਤੇ ਜਿੰਨੇ ਬਾਬਿਆਂ ਪੜਦਾਦਿਆਂ ਦੇ ਕਤਲ ਹੋਏ ਉਦੋਂ 1947 ਦੀ ਵੰਡ ਵੇਲੇ, ਤੇ ਸਾਨੂੰ ਤਾਂ ਅਜੇ ਤੱਕ ਭੁੱਲਦਾ ਨਹੀਂ ਉਹ। ਸਾਡਾ ਮਹਾਂ ਪੰਜਾਬ ਵਿੱਚ ਸਾਰਾ ਪਾਕਿਸਤਾਨ ਸ਼ਾਮਲ ਸੀ ਤੇ ਉਹ ਸਾਰਾ ਸਾਡੇ ਕੋਲੋਂ ਵਿਛੜ ਗਿਆ ਤੇ ਸਾਡੇ ਭਾਈਆਂ ਕੋਲੋਂ, ਸਾਡੇ ਭਾਈਆਂ ਦੇ ਕਤਲ ਹੋਏ ਤੇ ਉਹਦੇ ਜਿਹੜਾ ਅਸੀਂ ਰਹਿ ਗਏ ਸ਼ਹੀਦੀਆਂ ਦੇਣ والے ਤੇ ਮਲਾਈ ਖਾ ਗਏ ਕੋਈ ਹੋਰ। ਤੁਹਾਨੂੰ ਪਤਾ ਹੀ ਆ, ਸਾਰੀਆਂ ਫੈਮਲੀਆਂ ਜਿਹੜੀਆਂ ਨਹਿਰੂ ਫੈਮਿਲੀ, ਗਾਂਧੀ ਫੈਮਿਲੀ, ਇਹ ਸਾਰੀਆਂ ਮਲਾਈਆਂ ਇਹ ਖਾ ਗਏ ਤੇ ਸਾਡੇ ਜੁੰਮੇ ਆਈਆਂ ਗੋਲੀਆਂ ਤੇ ਫਾਂਸੀਆਂ ਤੇ ਜੇਲ੍ਹਾਂ। ਤੇ ਮੈਂ ਇਹਨੂੰ ਕੋਈ ਵਧਾਈਆਂ ਦੇ ਤੌਰ ਤੇ ਨਹੀਂ ਲੈਂਦਾ। ਜੇ ਅਸੀਂ 47 ਦੇ ਵਿੱਚ ਜਿਹੜੀ ਵੰਡ ਹੋਈ ਸੀ, ਜੇ ਅੰਗਰੇਜ਼ ਸਾਨੂੰ ਤੀਜੀ ਧਿਰ ਮੰਨਦੇ ਸੀ ਸਰਦਾਰਾਂ ਨੂੰ, ਤੇ ਕਿਉਂਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਕੋਲੋਂ ਰਾਜ, ਜਿਹੜਾ ਖਾਲਸਾ ਰਾਜ ਲਿਆ ਸੀ, ਤੇ ਉਹ ਸਾਨੂੰ ਦੇ ਰਹੇ ਸੀ। ਉਹ ਕਹਿੰਦੇ ਸੀ, "ਤੁਸੀਂ ਗੱਲ ਕਰੋ ਸਾਡੇ ਨਾਲ ਤੇ ਅਸੀਂ ਤੁਹਾਨੂੰ ਉਹ ਜਿਹੜਾ ਤੁਹਾਡਾ ਖਾਲਸਾ ਰਾਜ ਸੀ, ਉਹ ਤੁਹਾਨੂੰ ਵਾਪਸ ਦੇ ਦਿੰਦੇ ਆਂ।" ਪਰ ਸਾਡੇ ਜੇਹੜੇ ਲੀਡਰ ਸੀ ਤਾਰਾ ਸਿੰਘ ਵਰਗੇ, ਉਹ ਵਿਕ ਗਏ ਤੇ ਉਹਨਾਂ ਦੇ ਵਿਕਿਆਂ ਦੇ ਕਰਕੇ ਅਸੀਂ ਅੱਜ ਆਹ ਸਾਰਾ ਕੁਝ ਜਿਹੜਾ ਸੰਤਾਪ ਝੱਲ ਰਹੇ ਆਂ। ਪਹਿਲੋਂ ਅਸੀਂ 1984 ਵਿੱਚ, 1953 ਵਿੱਚ ਮੇਰਾ ਖਿਆਲ ਹਰਮੰਦਰ ਸਾਹਿਬ ਤੇ ਹਮਲਾ ਹੋਇਆ ਸਾਡੇ, ਸਾਨੂੰ ਕਹਿ ਦਿੱਤਾ ਗਿਆ ਵੀ ਇਹ ਜਰਾਇਮ ਪੇਸ਼ਾ ਕੌਮ ਆ। ਫੇਰ 84 ਦੇ ਵਿੱਚ ਹੋਇਆ, ਕਿੱਦਾਂ ਕਤਲੇਆਮ ਹੋਇਆ, ਫੇਰ ਸਾਡੇ ਗਲਾਂ 'ਚ ਟਾਇਰ ਪਾ ਪਾ ਸਾੜਿਆ ਗਿਆ। ਦਿੱਲੀ ਦੇ ਵਿੱਚ ਕਿੰਨੇ ਕੋਈ 37 ਧਾਰਮਿਕ ਗੁਰਦੁਆਰਿਆਂ ਦੇ ਵਿੱਚ ਹਮਲੇ ਕਰਾਏ ਗਏ ਤੇ ਕਿੱਦਾਂ ਸਾਡੇ ਸਿੱਖ ਸ਼ਹੀਦ ਕੀਤੇ, ਚੁਣ ਚੁਣ ਕੇ ਮਾਰੇ ਗਏ, ਨਿਹੱਥੇ ਕਰਕੇ, ਹਥਿਆਰ ਪਹਿਲੋਂ ਖੋਹ ਲਏ। ਤੇ ਸਾਨੂੰ ਇਹਦੇ ਵਿੱਚੋਂ ਮਿਲਿਆ ਕੁਝ ਨਹੀਂ, ਅਸੀਂ ਗੁਆਇਆ ਹੀ ਗੁਆਇਆ। ਉਹ ਤੋਂ ਬਾਅਦ ਫਿਰ 1966 ਦੇ ਵਿੱਚ ਗੁਲਜ਼ਾਰੀ ਲਾਲ ਨੰਦਾ ਨੇ ਸਾਡੇ ਪੰਜਾਬ ਦੀ ਫੇਰ ਵੰਡ ਕਰਤੀ, ਤਿੰਨ ਸੂਬੇ ਬਣਾ ਤੇ, ਇੱਕ ਹਰਿਆਣਾ ਬਣਾ ਤਾ, ਇੱਕ ਹਿਮਾਚਲ ਬਣਾ ਤਾ, ਇੱਕ ਪੰਜਾਬ ਛੋਟਾ ਜਿਹਾ ਰਹਿਣ ਤਾ, ਭਈ ਇਹ ਪੰਜਾਬੀ ਕਦੀ ਉੱਠ ਨਾ ਸਕਣ। ਪੰਜਾਬੀਆਂ ਦਾ ਲੱਕ ਤੋੜ ਕੇ ਰੱਖ ਤਾ। ਸਾਨੂੰ ਇਹ ਜੀ 26 ਜਨਵਰੀ ਦੀਆਂ ਮੇਰਾ ਖਿਆਲ ਕੋਈ ਵਧਾਈਆਂ ਨਹੀਂ, ਪਰ ਦੇਊਂਗਾ ਵਧਾਈਆਂ ਮੈਂ ਆਪਣੇ ਤੌਰ ਤੇ, ਜਿਵੇਂ ਮੈਂ ਅੱਗੇ ਕਰਦਾ ਹੁੰਦਾ ਵੀ ਜੋ ਸਾਨੂੰ ਜਿਸ ਤਰੀਕੇ دیاں ਵਧਾਈਆਂ ਆ, ਉਹ ਸਾਡੇ ਲੋਕਾਂ ਨੂੰ ਆਪਾਂ ਨੂੰ ਹੁੰਦਾ ਵੀ ਮੈਂ ਉਹ ਤਰੀਕੇ ਨਾਲ ਦੇਊਂਗਾ ਜ਼ਰੂਰ। ਮੈਂ ਕੁਝ ਸ਼ਬਦ ਲਿਖੇ ਆ ਤੇ ਉਹ ਜ਼ਰੂਰ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ।
کوئی جنہاں نوں ایہہ ودھائیاں لگیاں، پھلیاں پھلیاں، جنہاں نوں گھیو وانگوں لگیاں، کچھ فیملیاں نوں، اوہناں نوں ودھائیاں، سانوں نہیں، سانوں کوئی ودھائیاں نہیں۔ ہن میں تھوڑا شروع کردا۔ ایہناں لیڈراں جیجیاں سالیاں نوں، اوہ چٹا ویچدے دلی دے کالیاں نوں۔ ایہہ گھان جوانی دا کر کر کے، ایہہ گھان جوانی دا کر کر کے اپنیاں جیباں بھردے نیں۔ اوہ 26 ਜਨਵਰੀ ਮੁਬਾਰਕ ایہناں ਨੂੰ، اوہ ਗਣਤੰਤਰ ਦਿਵਸ ਮੁਬਾਰਕ ایہناں ਨੂੰ۔ ایہناں کالے تکڑاں ٹوڈیاں نے، ایہناں کالے تکڑاں ٹوڈیاں نے، اوہ رل جڑاں وڈھنیاں تھوڈیاں نے، اوہ رل جڑاں وڈھنیاں تھوڈیاں نے۔ بھکھیاں ਦੇ ਮੂੰਹ چوں کھوہندے نیں، اوہ بھکھیاں ਦੇ ਮੂੰਹ چوں کھوہندے نیں، ایہہ شرم رتا نہ کردے نیں۔ اوہ 26 ਜਨਵਰੀ ਮੁਬਾਰਕ ایہناں ਨੂੰ، اوہ ਗਣਤੰਤਰ ਦਿਵਸ ਮੁਬਾਰਕ ایہناں ਨੂੰ۔ اوہ جیہڑے ਲੈ ਕੇ ਨਾਮ ਨਸੀਬਾਂ ਦਾ، اوہ جیہڑے ਲੈ ਕੇ ਨਾਮ ਨਸੀਬਾਂ ਦਾ, اوہ پئے چوسن خون غریباں ਦਾ، اوہ پئے چوسن خون غریباں ਦਾ۔ اوہ ملاں پنڈت بھائی چور ایتھے، اوہ ملاں پنڈت بھائی چور ایتھے، اوہ ذرا رب کولوں نہ ڈردے نیں۔ 26 ਜਨਵਰੀ ਮੁਬਾਰਕ اوہناں ਨੂੰ، اوہ ਗਣਤੰਤਰ ਦਿਵਸ ਮੁਬਾਰਕ اوہناں ਨੂੰ۔ اوہ جیہڑے نت مسیتاں ڈھاؤندے نیں، گرو گھراں ਤੇ ٹینک چڑھاؤندے نیں۔ جیہڑے نت مسیتاں ڈھاؤندے نیں، گرو گھراں ਤੇ ٹینک چڑھاؤندے نیں، اوہ پا کے ٹائر گلاں وچ ساڑ دیندے۔ 1984 وچ دلی وچ کی ہویا، ساریاں نوں پتا۔ اوہ پا کے ٹائر گلاں وچ ساڑ دیندے، ایہو وار نہتھیاں تے کردے نیں۔
کوئی سدھے ہو کے لڑن دی ہمت نہیں، ہک چ گولی کھان دی ہمت نہیں ایہناں دے وچ، جیہڑے اج ساڈے تے وار کری جاندے آ۔ ایہو وار نہتھیاں تے کردے نیں، او 26 جنوری مبارک ایہناں نوں، او گنتنتر دوس مبارک ایہناں نوں۔ ایہناں کارپوریٹ گھرانیاں نوں، ایہناں کارپوریٹ گھرانیاں نوں، او بھکھے نیت دے جروانیاں نوں، او بھکھے نیت دے جروانیاں نوں، او شرعام دلالیاں کھاندے نیں، او شرعام دلالیاں کھاندے نیں، او سودے دیش ورودھی کردے نیں۔ 26 جنوری مبارک ایہناں نوں، ਗਣਤੰਤਰ ਦਿਵਸ ਮੁਬਾਰਕ ਇਹਨਾਂ ਨੂੰ। دوستو، آخری لائناں، لائناں تاں بہت ہے، ایتھے کوئی مک نہیں سکدا، ایہدے تے بہت کجھ لکھیا جا سکدا، پر ویڈیو وڈی ہون دے ڈروں تھوڑا جیہا چھوٹا کر کے لکھیا۔ ਇਹਨਾਂ ਲਾਲਚੀ ਚੋਰਾਂ ਯਾਰਾਂ ਨੂੰ, ਇਹਨਾਂ ਲਾਲਚੀ ਚੋਰਾਂ ਯਾਰਾਂ ਨੂੰ, ਉਹ ਧੱਕਾ ਕਰ ਜਿੱਤੀਆਂ ਸਰਕਾਰਾਂ ਨੂੰ, ਉਹ ਧੱਕਾ ਕਰ ਜਿੱਤੀਆਂ ਸਰਕਾਰਾਂ ਨੂੰ। دوستو، تہانوں پتا EVM ਮਸ਼ੀਨਾਂ ਤੇ ਕਬਜ਼ੇ ਕਰਕੇ, EVM ਮਸ਼ੀਨਾਂ ਨੂੰ ਚک ਕੇ اوہناں دے وچوں غلط انفارمیشن پا کے ساریاں ووٹاں، میں کدی نہیں کہہ سکدا کشمیر دے وچوں بھارتی جنتا پارٹی جت سکدی ہے۔ ਸਾਰੇ ਮੁਸਲਮਾਨਾਂ نال اینا دھکا ہویا، اوہنوں کڈھ کڈھ کے گھراں چوں باہر لوہے۔ میں کدے نہیں سوچ سکدا کوئی راج دے وچ ایہناں نوں ووٹاں مل سکدیاں۔ ایہناں دے مسلمان زنانیاں دیاں، گربھوتیاں دیاں، اوہناں دے پیٹ دے وچوں بچے کڈھ کڈھ کے ایہناں نے ساڑے۔ ایہناں نے اینے قتل عام کیتے۔ کیہڑی سٹیٹ چ قتل عام نہیں کیتے؟ بہار چ نہیں کیتے، UP چ نہیں کیتے؟ ریپ کر کر کے ایہناں نے کڑیاں ساڑیاں ادھیاں ادھیاں راتاں نوں۔ کدی نہیں جت سکدے۔ EVM ਮਸ਼ੀਨਾਂ ਹਟਾ دیو، نیکسٹ ٹائم جیہڑے ووٹاں آؤنیاں، اوہناں ਦੇ ਨਾਲ ہی ایہہ جتدے آ۔ ایہہ باقی ہور کوئی ایہناں نوں کوئی ایداں the like کرن والا کوئی نہیں ہیگا، جیہڑا وی ایہہ اس بھاری بہومت دے وچ ایس ویلے بیٹھے ساری دنیا دے نال، ساری جنتا ਦੇ ਨਾਲ دھوکھے کر رہیا ہے۔ تے چلو ٹھیک ہے، آخری لائناں۔ ਇਹਨਾਂ ਲਾਲਚੀ ਚੋਰਾਂ ਯਾਰਾਂ ਨੂੰ, ਧੱਕਾ ਕਰ ਜਿੱਤੀਆਂ ਸਰਕਾਰਾਂ ਨੂੰ। ਉਹ ਚੀਮੇ ਵਾਲਾ ਸੱਚੀਆਂ ਲਿਖਦਾ ਏ, ਚੀਮੇ ਵਾਲਾ ਸੱਚੀਆਂ ਲਿਖਦਾ ਏ, ਉਹ ਪਾਪੀ کیڑے ਪੈ ਪੈ ਮਰਦੇ نیں۔ ਉਹ 26 ਜਨਵਰੀ ਮੁਬਾਰਕ ਇਹਨਾਂ ਨੂੰ, ਉਹ ਗਣਤੰਤਰ ਦਿਵਸ ਮੁਬਾਰਕ ਇਹਨਾਂ ਨੂੰ। ਇਹਨਾਂ ਨੂੰ ਮੁਬਾਰਕ ਤੋਮਰ ਸ਼ਾਹ ਜੋ ਵੀ ਆ, ਮੋਦੀ ਬੈਠਾ اوتھے، ਉਹ ਜੋ ਵੀ ਆ, ਇਸ ਵੇਲੇ ਦਿੱਲੀ ਵਿੱਚ ਕਿਸਾਨ ਸਾਡੇ, ਇਹ ਕਿਸਾਨ 1947 ਦੇ ਵਿੱਚ ਤੋਂ 1946 ਦੇ ਵਿੱਚ ਇਹ ਧਰਨਿਆਂ ਤੇ ਬਹਿੰਦੇ ਹੁੰਦੇ ਸੀ, ਉੱਥੇ ਗੋਲੀਆਂ ਖਾਂਦੇ ਸੀ। ਸਰਦਾਰ ਭਗਤ ਸਿੰਘ ਵਰਗੇ, ਸਰਾਭੇ ਵਰਗੇ, ਊਧਮ ਸਿੰਘ ਵਰਗੇ ਫਾਂਸੀਆਂ ਚੜ੍ਹ ਗਏ ਤੇ ਮਲਾਈਆਂ ਖਾ ਗਏ। ਆਹ ਮੈਨੂੰ ਕੋਈ اک ਜਣਾ ਬੰਦਾ ਵੀ ਕੋਈ ਦੱਸ ਦੇਵੇ, ਗੁਜਰਾਤ ਦੇ ਵਿੱਚੋਂ ਕੋਈ ਵੀ ਬੰਦਾ ਫੌਜੀ ਹੈਗਾ ਫੌਜ ਦੇ ਵਿੱਚ ਲੜਨ ਲਈ? ਜੇ ਮੇਰੀ ਗਲਤ ਇਨਫੋਰਮੇਸ਼ਨ ਹੈ ਤਾਂ ਮੈਨੂੰ ਕੋਈ ਇਨਫੋਰਮ ਕਰ ਦੇਵੇ, ਮੈਨੂੰ ਦੱਸ ਦੇਵੇ ਵੀ ਹੈਗਾ। اک تاں ਮਾਨਕ ਸ਼ਾਹ ਸੀ ਸ਼ਾਇਦ, ਉਹ ਮੇਰਾ ਖਿਆਲ ایہناں ਦਾ ਜਨਰਲ ਸੀਗਾ 1900 ਸਮ ਦੀ ਲੜਾਈ ਦੇ ਵਿੱਚ, ਸਮ ਇੱਦਾਂ ਦਾ ਸੀਗਾ, ਉਹਨਾਂ ਦਾ ਨਾਮ ਮੈਂ ਸੁਣਿਆ ਸੀਗਾ। ਤੇ ਬਾਕੀ ਮੈਂ ਇਹ ਗੱਲ ਸਾਰਿਆਂ ਨੂੰ ਕਹਿਣਾ ਵੀ تسیں ایہہ جیہڑیاں ਵੋਟਾਂ ਆਉਣੀਆਂ ہن، 22 ਚ ਆਉਂਦੀਆਂ, 24 ਚ ਆਉਂਦੀਆਂ, ਪਲੀਜ਼ ਇਮਾਨਦਾਰੀ ਦੇ ਨਾਲ ਵੋਟਾਂ ਉਹਨੂੰ ਪਾਓ ਜਿਹੜਾ ਉਮੀਦਵਾਰ ਤੁਹਾਡੇ ਹੱਕ ਦੇ ਵਿੱਚ ਹੈ। ਇਹ ਜਣਿਆਂ ਨੂੰ ਬਿਠਾਓ, ਇਹ ਚੋਰਾਂ ਨੂੰ, ਕੰਜਰਾਂ ਨੂੰ, ਲੁੱਚਿਆਂ ਨੂੰ। ਇਸ ਵੇਲੇ ਦਿੱਲੀ ਦੇ ਵਿੱਚ ਸਾਡੇ ਲੋਕਾਂ ਨੂੰ ਕਿੰਨਾ ایہناں نے ذلیل کیتا۔ اوہ ਕਿਸਾਨ ਮੇਰੇ دادے پڑدادے وی ہون گے، ਮੇਰੇ پت وی ہون گے، ਮੇਰੇ بچے وی ہون گے، نونہاں وی ہون گیاں، دھیاں وی ہون گیاں، ਮੇਰੇ ਮਾਵਾਂ بیٹھیاں ہون گیاں اس ویلے اوتھے کس طرح کنی ٹھنڈ دے وچ بیٹھے آ۔ تے میں اوہناں واسطے رب کولوں دعا منگدا، سچے پاتشاہ واہگرو دعا منگدا وی پرماتما ایہہ گورنمنٹ نوں، ایہہ سرکار نوں ایہہ سمت بخشے۔ تے میرے ولوں 26 جنوری دیاں ایہہ ودھائیاں، جداں مرضی قبول کر لو۔ تے ਮੇਰੇ ਵੱਲੋਂ پیار بھری ست سری اکال۔ جیکر کوئی ویڈیو دے وچ کوئی غلطی ہووے تاں ضرور مینوں معاف کرنا۔ تے ਮੇਰੇ ਵੱਲੋਂ فیر 26 ਜਨਵਰੀ ਦੀਆਂ ایہہ کوئی مبارکاں نہیں، ایہہ اک افسوس آ، اک ساڈے دلاں دے وچ گلہ آ، جیہڑا ساڈی گورنمنٹ نے ساڈے دلاں دے وچ پایا آ۔ جیکر ایہہ چاہندے تاں ایہہ اپنے کیتے پاپ جیہڑے دھو سکدے سی، لیکن نہیں، ہنکاری، ہنکار دے وچ، نشے دے، حکومت دے نشے دے وچ ساڈے نال ہمیشہ دھکا کردے آ۔ تے چلو دوستو، ਮੇਰੇ ਵੱਲੋਂ پیار بھری ست سری اکال۔ تے جس طرح وی ودھائیاں مننیاں 26 جنوری دیاں، میرے ਵੱਲੋਂ مبارکاں تہانوں ساریاں نوں۔ اوکے جی، ست سری اکال۔